ਤੇ ਦੋ ਰੋਕ ਲਏ ਨੇ, ਤੇ ਦੋ ਰੋਕ ਲਏ ਨੇ।
ਸਰ, ਨਾਲ ਨੂੰ ਆ ਜਾਓ।
ਕਾਫੀ ਕਾਫੀ ਤੇ ਪਲੱਸ ਜਿਹੜਾ ਮਤਲਬ ਫਿਜ਼ੀਕਲ ਚੈਕਿੰਗ ਹੈ ਗੱਡੀ ਦੀ ਖਾਤਰ ਪੈਸੇ ਪੈਸੇ ਲੋੜ ਦਿੱਤੀ ਤੇ ਹੁਣ ਫਿਜ਼ੀਕਲੀ ਵੀ ਚੈੱਕ ਕਰਦੇ ਹਾਂ।
ਸਰ, ਅੱਜ ਇੰਟਰਸਟੇਟ ਨਾਕੇ ਲਾਏ ਗਏ ਆ, ਕਿੰਨੇ ਲਾਏ ਗਏ ਆ ਤੇ ਕੀ ਕੁਛ ਰਿਕਵਰ ਕੀਤਾ ਗਿਆ ਜੀ?
ਅ, ਮਾਨਯੋਗ D G P Punjab Shri Gaurav Yadav ji I P S, ਉਹਨਾਂ ਦੀ ਰਹਿਨੁਮਾਈ ਹੇਠ ਤੇ ਐਸਐਸਪੀ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਆਪਾਂ ਸਵੇਰੇ ਕਰੀਬ ਸੱਤ ਵਜੇ ਤੋਂ ਲੈ ਕੇ ਅ, ਬਾਰਾਂ ਵਜੇ ਤੱਕ ਆਪਾਂ ਇੰਟਰਸਟੇਟ ਨਾਕੇ, ਜਿਹਨੂੰ ਆਪਾਂ ਆਪਰੇਸ਼ਨ ਸੀਲ ਕਰਕੇ ਕਹਿੰਦੇ ਆ, ਉਹ ਲਾਏ ਆ। ਇਹਦਾ ਮੇਨ ਮੰਤਵ ਜੀ ਇਹ ਹੈ ਵੀ ਇੱਕ ਤਾਂ ਕੋਈ ਨਸ਼ਾ ਤਸਕਰੀ ਜੇ ਕੋਈ ਕਰਦਾ, ਅਚਨਚੇਤ ਆਪਾਂ ਨਾਕੇ ਤਾਂ ਲਾਉਂਦੇ ਆ ਵੀ ਉਹਨਾਂ ਦੀ ਚੈਕਿੰਗ ਹੋ ਸਕੇ, ਇੱਦਾਂ ਦੀ ਚੀਜ਼ਾਂ ਤੇ ਠੱਲ ਪਾ ਸਕੀਏ। ਕੋਈ ਮਾੜੇ ਅਨਸਰ ਹੈ ਜੀ ਤੇ ਉਹਨਾਂ ਦੀ ਵੀ ਚੈਕਿੰਗ ਪ੍ਰੋਪਰ ਹੋ ਸਕੇ, ਉਹਨਾਂ ਤੇ ਇੱਕ ਮੈਸੇਜ ਜਾਏ ਵੀ ਪੁਲਿਸ ਜੀ ਤੈਨਾਤ ਹੈ। ਤੇ ਤੀਸਰਾ ਜੀ, ਜਿੱਦਾਂ ਹੂਚ ਟ੍ਰੈਜੇਡੀ ਹੋ ਜਾਂਦੀ ਹੈ ਤੇ ਸਾਡਾ ਉਹ ਵੀ ਹੈ ਵੀ ਕੋਈ ਵੀ ਨਜਾਇਜ਼ ਸ਼ਰਾਬ ਜਾਂ ਇੱਦਾਂ ਦੀ ਕੋਈ ਚੀਜ਼ ਇੰਟਰਸਟੇਟ ਜੇ ਕੋਈ ਤਸਕਰੀ ਹੋ ਰਹੀ ਹੈ ਤੇ ਉੱਤੇ ਆਪਾਂ ਠੱਲ ਪਾਈਏ ਜਾਏ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਕਰੀਬ ਚੌਂਤੀ ਤੋਂ ਪੈਂਤੀ ਆਪਾਂ ਚਲਾਨ ਕੀਤੇ ਆ ਸਵੇਰ ਦੇ ਸੰਡੇ ਦੇ ਦਿਨ, ਤੇ ਇਸ ਤੋਂ ਇਲਾਵਾ ਚਾਲੀ ਤੋਂ ਪੰਤਾਲੀ ਬੋਤਲਾਂ ਅ, ਜਿਹੜੀ ਇਲਿਸਿਟ ਲਿਕਰ ਹੈ ਉਹ ਤੇ ਦੋ ਸੌ ਲੀਟਰ ਲਾਣ ਇਹ ਵੀ ਫੜੀ ਗਈ ਹੈ। ਇਹ ਨਾਕੇ ਜੀ, ਚਾਰ ਨਾਕੇ ਸਾਡੇ ਇੱਥੇ ਮੂਨਕ ਲੱਗੇ ਤੇ ਲਹਿਰੇ 'ਚ ਵੀ ਨਾਕੇ ਲੱਗੇ ਆ, ਤੇ ਜੁਆਇੰਟਲੀ ਇਹਨਾਂ ਨੇ ਜਿਹੜੇ ਦੋ ਸਾਡੇ ਹਰਿਆਣਾ ਦੇ ਬਾਰਡਰ ਵਾਲੀਆਂ ਸਟੇਟਸ ਹੈ, ਅ, ਹਰਿਆਣੇ ਦੇ ਬਾਰਡਰ ਵਾਲੇ ਜਿਹੜੇ ਆਪਣੇ ਥਾਣੇ ਆ, ਉਹਨਾਂ ਨੇ ਨਾਕੇ ਲਾਏ ਆ ਤੇ ਇਹਨਾਂ ਨੇ ਵਧੀਆ ਕੰਮ ਕੀਤਾ। ਤੇ ਆਪਾਂ ਤਤਪਰ ਹਾਂ ਜੀ, ਕੋਈ ਵੀ ਮਾੜੇ ਅਨਸਰ ਜਿਹੜੇ ਸਟੇਟ ਦੇ ਬਾਰਡਰ ਤੇ ਉਹਦਾ ਫਾਇਦਾ ਚੱਕ ਕੇ ਕਦੀ ਹਰਿਆਣੇ ਤੇ ਕਦੀ ਪੰਜਾਬ ਵਿੱਚ ਇਲੀਗਲ ਐਕਟੀਵਿਟੀਜ਼ ਕਰਦੇ ਆ, ਆਪਾਂ ਉਹਨਾਂ ਤੇ ਨੱਥ ਪਾਵਾਂਗੇ ਤੇ ਤੁਹਾਨੂੰ ਜਲਦੀ ਇਹਦੇ ਬਹੁਤ ਪੋਜ਼ਿਟਿਵ ਨਤੀਜੇ ਹੋਰ ਵੀ ਦੇਖਣ ਨੂੰ ਮਿਲਣਗੇ ਜੀ।
ਅਗਰ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹਦੇ ਲਈ ਕੋਈ ਉਪਰਾਲੇ ਜੀ?
ਜੀ, ਨਸ਼ਾ ਛੱਡਣ ਦੇ ਉਪਰਾਲੇ ਇੱਕ ਤਾਂ ਜੀ ਆਪਾਂ ਸਿਵਲ ਪ੍ਰਸ਼ਾਸਨ ਨਾਲ ਟਾਈ ਅਪ ਕਰਕੇ ਹਰ ਪਿੰਡ 'ਚ ਪਲੇਗਰਾਉਂਡ ਬਣਾ ਰਹੇ ਹਾਂ। ਉਹ ਪਲੇਗਰਾਉਂਡਾਂ 'ਚ ਪ੍ਰੇਰਿਤ ਕਰ ਰਹੇ ਵੀ ਨੌਜਵਾਨ ਜਿਹੜੇ ਆਪਣੀ ਜਿਹੜੀ ਐਨਰਜੀ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕਰਨ। ਉਸ ਤੋਂ ਇਲਾਵਾ ਜੀ ਜਿਹੜੇ ਕੋਈ ਛੱਡਣਾ ਚਾਹੁੰਦੇ ਹੈ, ਜਿਹੜੇ ਆਦੀ ਹੋ ਚੁੱਕੇ ਹੈ, ਉਹਨਾਂ ਲਈ ਓਟ centre, de addiction centre, rehab centre, ਉਹਦੇ 'ਚ ਪੁਲਿਸ ਵੀ ਮਦਦ ਕਰ ਰਹੀ ਹੈ ਤੇ ਸਿਵਲ ਪ੍ਰਸ਼ਾਸਨ ਵਿੱਚ ਹੈਲਥ ਮਹਿਕਮਾ ਵੀ ਪੂਰਾ ਪੁਰਜੋਰ ਜ਼ੋਰ ਲਾ ਰਿਹਾ ਵੀ ਇਹਨਾਂ ਦਾ ਨਸ਼ਾ ਜਿਹੜਾ ਛੁਡਾਇਆ ਜਾਏ। ਇਸ ਤੋਂ ਇਲਾਵਾ ਜੀ ਨਸ਼ਾ ਛੁਡਾਊ ਯਾਤਰਾ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਉਹ 'ਚ ਸਾਡੇ ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ, ਆਪਾਂ ਆਪ ਵੀ ਜਾਂਦੇ ਹਾਂ ਤੇ ਉਹਦੇ ਵਿੱਚ ਆਪਾਂ ਪ੍ਰੇਰਿਤ ਕਰ ਰਹੇ ਵੀ ਇਹਨੂੰ ਇੱਕ ਟੈਬੂ ਨਾ ਸਮਝਿਆ ਜਾਏ, ਇਹਨੂੰ ਇੱਕ ਕਲੰਕ ਨਾ ਸਮਝਿਆ ਜਾਏ, ਸਗੋਂ ਇਹਨੂੰ ਇੱਕ ਪੋਜ਼ਿਟਿਵ ਚੀਜ਼ ਸਮਝੀ ਜਾਏ ਵੀ ਇਹ ਬੰਦਾ ਨਸ਼ੇ ਦਾ ਆਦੀ ਸੀ, ਬਟ ਹੁਣ ਇਹਨੇ ਹਿੰਮਤ ਜੁਟਾਈ ਤੇ ਹੁਣ ਇਹ ਨਸ਼ਾ ਛੱਡ ਕੇ ਇੱਕ ਵਧੀਆ ਸੁਚੱਜੇ ਤੌਰ ਤੇ ਆਪਣੀ ਜ਼ਿੰਦਗੀ ਬਤੀਤ ਕਰਨਾ ਚਾਹ ਰਿਹਾ।
ਇੱਕ ਸਰ, ਟੋਹਾਣਾ ਦੇ ਵਾਸੀਆਂ ਤੋਂ ਲੈ ਕੇ ਪਿੰਡ ਰਸੀਦਾ ਹੋ ਗਿਆ ਜਿਵੇਂ ਹਰਿਆਣੇ ਦੇ ਵਿੱਚ ਧਮਤਾਨ ਸਾਹਿਬ ਲਵੇ, ਉੱਥੋਂ ਜਿਹੜਾ ਨਸ਼ਾ ਬਾਰਡਰ ਨੂੰ ਇਸ ਪਾਸੇ ਨੂੰ ਪੰਜਾਬ ਵੱਲ ਨੂੰ ਬਹੁਤ ਆਉਂਦਾ ਹੈਗਾ ਛੋਟੀਆਂ ਛੋਟੀਆਂ ਸੜਕਾਂ ਦੇ ਰਾਹੀਂ ਜਾਂ ਭਾਖੜਾ ਨਹਿਰ ਦੇ ਰਸਤਿਓਂ, ਕੀ ਇਹਦੇ ਉੱਪਰ ਵੀ ਕੋਈ ਜਲਦੀ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਜੀ, ਆਪਾਂ ਰੈਗੂਲਰ ਇੱਥੇ ਕਾਸੋ ਵੀ ਕਰਦੇ ਹਾਂ, ਸਾਡੀ ਇੱਥੇ ਫੁੱਟ ਪੈਟਰੋਲਿੰਗ ਵੀ ਹੈ ਤੇ ਆਪਾਂ ਟਰਾਈ ਕਰਾਂਗੇ ਕਿ ਅਗਲੀ ਵਾਰ ਵੀ ਜਦੋਂ ਵੀ ਆਪਰੇਸ਼ਨ ਸੀਲ ਲਾਈਏ ਜਾਂ ਫਿਰ ਅਗਲੀ ਵਾਰ ਕਾਸੋ ਕਰੀਏ ਤੇ ਇੱਥੇ ਸਪੈਸ਼ਲੀ ਇਹਨਾਂ ਮੁਹੱਲਿਆਂ 'ਚ ਜ਼ਰੂਰ ਜਾਈਏ।
ਠੀਕ ਹੈ ਜੀ।